ਮਿਲੀ ਹੈ ਪਹਾਈ ਸ਼ਲੋਕ ਮਹੱਲਾ ਪਹਿਲਾ ਕਲ ਹੋਈ ਕੁੱਤੇ ਮੂਹੀ ਖਾਜ ਹੋਆ ਮਰਦਾਰ ਕੂੜ ਬੋਲ ਬੋਲ ਭੌਂਕਣਾ ਚੂਕਾ ਧਰਮ ਵਿਚਾਰ ਜਿਨ ਜੀ ਬੰਦਿਆ ਪਤ ਨਹੀਂ ਮੋਇਆ ਮੰਦੀ ਸੋਏ ਲਿਖਿਆ ਹੋਇ ਨਾਨਕਾ ਕਰਤਾ ਕਰੇ ਸੋ ਹੋਇ ਮਹੱਲਾ ਪਹਿਲਾ ਹਰਨਾ ਹੋਈਆਂ ਬੋਧੀਆਂ ਪੁਰਸ ਹੋਏ ਸਈ ਆਦ ਸ਼ੀਲ ਸੰਯਮ ਸੋਚ ਪੰਨੀ ਖਾਣਾ ਖਾਜ ਆਹਾਜ ਸ਼ਰਮ ਗਿਆ ਘਰ ਆਪਣੇ ਪਤਿ ਉਠ ਚੱਲੀ ਨਾਲ ਨਾਨਕ ਸੱਚਾ ਏਕ ਹੈ ਔਰ ਨਾ ਸੱਚਾ ਭਾਲ ਪੌੜੀ ਬਾਹਰ ਭਸਮ ਲੇਪਨ ਕਰੀ ਅੰਤਰ ਗੁਬਾਰੀ ਖਿੰਤਾ ਝੂੜੀ ਬਹੁ ਭੇਖ ਕਰੇ ਦੁਰਮਤ ਅਹੰਕਾਰੀ ਸਾਹਿਬ ਸ਼ਬਦ ਨਾ ਉਚਰੈ ਮਾਇਆ ਮੋਹ ਪਸਾਰੀ ਅੰਦਰ ਲਾਲਚ ਭਰਮ ਹੈ ਪਰ ਮੈਂ گا ਵਾਰੀ ਨਾਨਕ ਨਾਮ ਨਾ ਚੇਟੈ ਜੂਵੈ ਬਾਜੀ ਹਾਰੀ ਸ਼ਲੋਕ ਮਹੱਲਾ ਪਹਿਲਾ ਲੱਖ ਸਿਉ ਪ੍ਰੀਤ ਹੋਐ ਲਖ ਜੀਵਨ ਕਿਆ ਖੁਸ਼ੀਆਂ ਕਿਆ ਚਾਉ ਵਿਛੜਿਆ ਵਿਸ ਹੋਏ ਵਿਛੋੜਾ ਏਕ ਘੜੀ ਮਹਿ ਜਾਏ ਜੇ ਸੋ ਵਰਿਆ ਮਿੱਠਾ ਖਾਜੈ ਪੀ ਫਿਰ ਕੌੜਾ ਖਾਏ ਮਿੱਠਾ ਖਾਦਾ ਚੇਤ ਨ ਆਵੇ ਕੌੜ ਤਣ ਧਾਏ ਜਾਏ ਮਿੱਠਾ ਕੌੜਾ ਦੁਐ ਰੋਗ ਨਾਨਕ ਅੰਤਵ ਗੁੱਤੇ ਭੋਗ ਚੱਕ ਚੱਕ ਝਖਣਾ ਝਗੜਾ ਝਾਖ ਚੱਕ ਚੱਕ ਜਾਹੀ ਚਖੈ ਤਿਨ ਪਾਸ ਮਹੱਲਾ ਪਹਿਲਾ ਕਾਪੜ ਕਾਠ ਰੰਗਾਇਆ ਰਾਂਗ ਘਰ ਗੱਜ ਕੀਤੇ ਬਾਗੇ ਬਾਗ ਸਾਦ ਸਹਿਜ ਕਰ ਮਨ ਖੇਲਾਇਆ ਤੈ ਸਹਿ ਪਾਸ ਹੋ ਕਹਿਣ ਕਹਾਇਆ ਮਿੱਠਾ ਕਰਕੇ ਕੌੜਾ ਖਾਇਆ ਤਿੰਨ ਕੌੜੈ ਤਨ ਰੋਗ ਜਮਾਇਆ ਜੇ ਫਿਰ ਮਿੱਠਾ ਪੀੜੈ ਪਾਏ ਤਉ ਕੜਤਣ ਚੂਕ ਸਮਾਏ ਨਾਨਕ ਗੁਰਮੁਖ ਪਾਵੈ ਸੋਈ ਜਿਸਨੂੰ ਪ੍ਰਾਪਤ ਲਿਖਿਆ ਹੋਏ ਪੌੜੀ ਜਿਨ ਕਾ ਹਿਰਦੈ ਮੈਲ ਕਪਟ ਹੈ ਬਾਹਰ ਤੋ ਆਇਆ ਕੂੜ ਕਪਟ ਕਮਾਉਂਦੇ ਕੂੜ ਪ੍ਰਗਤੀ ਆਇਆ ਅੰਦਰੋ ਹੋਏ ਸੋ ਨਿਕਲੈ ਨਹਿ ਛਪੈ ਛਪਾਇਆ ਕੂੜੈ ਲਾਲਚ ਲੱਗਿਆ ਫਿਰ ਜੂਨੀ ਪਾਇਆ ਨਾਨਕ ਜੋ ਬੀਜੈ ਸੋ ਖਾਵਣਾ ਕਰਤਾ ਲੇਖ ਪਾਇਆ ਸ਼ਲੋਕ ਮਹਲਾ ਦੂਜਾ ਕਥਾ ਕਹਾਣੀ ਬੇਦੀ ਆਣੀ ਪਾਪ ਪੁੰਨ ਵਿਚਾਰ ਦੇ ਦੇ ਲੈਣਾ ਲੈ ਲੈ ਦੇਣਾ ਨਰਕ ਸੁਰਗ ਅਵਤਾਰ ਉਤਮ ਮੱਧਮ ਜਾਤੀ ਜਿਨਸੀ ਪਰਮ ਭਵੈ ਸੰਸਾਰ ਅਮਰਤ ਬਾਣੀ ਤਤਵ ਖਾਣੀ ਗਿਆਨ ਧਿਆਨ ਵਿੱਚ ਆਈ ਗੁਰਮੁਖ ਆਖੀ ਗੁਰਮੁਖ ਜਾਤੀ ਸੁਰਤੀ ਕਰਮ ਧਿਆਈ ਹੁਕਮ ਸਾਜ ਹੁਕਮੈ ਵਿੱਚ ਰੱਖੈ ਹੁਕਮੈ ਅੰਦਰ ਵੇਖੈ ਨਾਨਕ ਅੱਗੋਂ ਹਉਮੈ ਟੁੱਟੈ ਤਾਂ ਕੋ ਲਿਖੀਐ ਲਿਖੈ ਮਹਲਾ ਪਹਿਲਾ ਵੇਦ ਪੁਕਾਰੇ ਪੁੰਨ ਪਾਪ ਸੁਰਗ ਨਰਕ ਕਾਬੀਓ ਜੋ ਬੀਜੈ ਸੋ ਉਗਵੈ ਖੰਦਾ ਜਾਣ ਜੀਉ ਗਿਆਨ ਸਲਾਹੇ ਵੱਡਾ ਕਰ ਸਚੋ ਸੱਚਾ ਨਾਉ ਸੱਚ ਬੀਜੈ ਸੱਚ ਉਗਵੈ ਦਰਗਾਹ ਪਾਈਐ ਥਾਉ ਬੇਦ ਵਪਾਰੀ ਗਿਆਨ ਰਾਸ ਕਰਮੀ ਪੱਲੈ ਹੋਇ ਨਾਨਕ ਰਾਸੀ ਬਾਹਰਾ ਲੱਦ ਨ ਚੱਲਿਆ ਕੋਇ ਪੌੜੀ ਨਿਮ ਬਿਰਖ ਬਹੁ ਸੰਚੀਐ ਅੰਮ੍ਰਿਤ ਰਸ ਪਾਇਆ ਬਿਸਯਰ ਮੰਤਰ ਵਸਾਈਐ ਬਹੁ ਦੂਦ ਪੀ ਆਇਆ ਮਨ ਮੁਖ ਅਭਿਨ ਨ ਭਿਜੈ ਪੱਤਰ ਨਵਾਇਆ ਵੇਖ ਮੈਂ ਅੰਮ੍ਰਿਤ ਸਿੰਚੀਐ ਵੇਖ ਕਾ ਫਲ ਪਾਇਆ ਨਾਨਕ ਸੰਗਤ ਮੇਲ ਹਰ ਸਭ ਵੇਖ ਲੈ ਜਾਇ ਸਲੋਕ ਮਹਲਾ ਪਹਿਲਾ ਮਰਨ ਨ ਮੂਰਤ ਪੁੱਛਿਆ ਪੁੱਛੀ ਤੇ ਤਨਾਵਾਰ ਇਕਨੀ ਲੱਦਿਆ ਇਕ ਲੱਦ ਚੱਲੇ ਇਕਨੀ ਬੱਦੇ ਭਾਰ ਇਕ ਨਾ ਹੋਈ ਸਾਖਤੀ ਇਕ ਨਾ ਹੋਈ ਸਾਰ ਲਸ਼ਕਰ ਸੁਨੇ ਦਮਾਮਿਆਂ ਛੁੱਟੇ ਬੰਕ ਦਵਾਰ ਨਾਨਕ ਢੇਰੀ ਸ਼ਾਰ ਕੀ ਪੀ ਫਿਰ ਹੋਈ ਸ਼ਾਰ ਮਹੱਲਾ ਪਹਿਲਾ ਨਾਨਕ ਢੇਰੀ ਟਹਿ ਪਈ ਮਿੱਟੀ ਸੰਦਾ ਕੋਟ ਧੀਤਰ ਚੋਰ ਬਹਾਲਿਆ ਖੋਟ ਵੇ ਜੀਆ ਖੋਟ ਪੌੜੀ ਜਿੰਨਾ ਅੰਦਰ ਨਿੰਦਾ ਦੁਸ਼ਟ ਹੈ ਨਾਕ ਕੱਢੇ ਨਾਕ ਵਡਾਇਆ ਮਹਾ ਕਰੂਪ ਦੁਖੀਏ ਸਦਾ ਕਾਲੇ ਮੂਹ ਮਾਇਆ ਭਲਕੇ ਉੱਠ ਨਿਤ ਪਰ ਦਰਬਹਿ ਰਹੈ ਹਰ ਨਾਮ ਚੁਰਾਇਆ ਹਰ ਜਿਓ ਤਿਨ ਕੀ ਸੰਗਤ ਮਤ ਕਰਹੁ ਰਖ ਲਿਓ ਹਰ ਰਾਇਆ ਨਾਨਕ ਪਇ ਕਿਰਤ ਕਮਾਉਂਦੇ ਮਨ ਮੁਖ ਦੁਖ ਪਾਇਆ ਸ਼ਲੋਕ ਮਹਲਾ ਚੌਥਾ ਸਭ ਕੋਈ ਹੈ ਖਸਮ ਕਾ ਕਸਮੋਂ ਸਭ ਕੋ ਹੋਏ ਹੁਕਮ ਪਛਾਣੈ ਖਸਮ ਕਾ ਤਾ ਸੱਚ ਪਾਵੇ ਕੋਈ ਗੁਰਮੁਖ ਆਪ ਪਛਾਣੀਐ ਬੁਰਾ ਨਾ ਦੀਸੈ ਕੋਈ ਨਾਨਕ ਗੁਰਮੁਖ ਨਾਮ ਧਿਆਈਐ ਸਹਿਲਾਇਆ ਆਇ ਸੋਈ ਮਹੱਲਾ ਚੌਥਾ ਸਭਨਾ ਦਾਤਾ ਆਪ ਹੈ ਆਪੇ ਮੇਲਣ ਹਾਰ ਨਾਨਕ ਸ਼ਬਦ ਮਿਲੇ ਨਾ ਵਿਛੜਹਿ ਜਿਨਾਂ ਸੇਵਿਆ ਹਰ ਦਾਤਾਰ ਪੌੜੀ ਗੁਰਮੁਖ ਹਿਰਦਾ ਸ਼ਾਂਤ ਹੈ ਨਾਉ ਉਗਵ ਆਇਆ ਜਪ ਤਪ ਤੀਰਥ ਸੰਜਮ ਕਰੇ ਮੇਰੇ ਪ੍ਰਭ ਭਾਇਆ ਹਿਰਦਾ ਸੁਧ ਹਰਿ ਸੇਮ ਦੇ ਸੋਹ ਹੈ ਗੁਣ ਗਾਇਆ ਮੇਰੇ ਹਰ ਜੀਉ ਏਵੇਂ ਭਾਵੰਦਾ ਗੁਰਮਖ ਤਰਾਇਆ ਨਾਨਕ ਗੁਰਮੁਖ ਮੇਲਿ ਅਨ ਹਰ ਦਰ ਸੋਹਾਇਆ ਸ਼ਲੋਕ ਮਹੱਲਾ ਪਹਿਲਾ ਤਨਮਨਤਾ ਏਵਹੀ ਕਹੈ ਅਵਰੀ ਧਨ ਕੋ ਜਾਓ ਨਾਨਕ ਨੇ ਧਨ ਤਿੱਤ ਦਿਨ ਜਿਤ ਦਿਨ ਵਿਸਰੈ ਨਾਉ ਮਹੱਲਾ ਪਹਿਲਾ ਸੂਰਜ ਚੜਾ ਵੀ ਜੋਗ ਸਭ ਸੈ ਘਟੈ ਆਰ ਜਾ ਤਨ ਮਨ ਰਤਾ ਭੋਗ ਕੋਈ ਹਾਰੇ ਕੂਜਣੈ ਸਭ ਕੋ ਭਰਿਆ ਫੂਕ ਆਖਣ ਕਹਿਣ ਨਾ ਥੰਮੀਐ ਨਾਨਕ ਵੇਖੈ ਆਪ ਫੂਕ ਕਢਾਏ ਢੈ ਪਵੈ ਪੌੜੀ ਸਤ ਸੰਗਤ ਨਾਮ ਨਿਧਾਨ ਹੈ ਜਿੱਥੋਂ ਹਰ ਪਾਇਆ ਗੁਰ ਪ੍ਰਸਾਦੀ ਘਟ ਚਾਨਣਾ ਹਨੇਰ ਗਵਾਇਆ ਲੋਹਾ پارਸ ਭੇਟੀ ਐ ਕੰਚਨ ਹੋਏ ਆਇਆ ਨਾਨਕ ਸਤ ਗੁਰ ਮਿਲੇ ਐ ਨਾਉ ਪਾਈ ਐ ਮਿਲ ਨਾਮ ਤੇ ਆਇਆ ਜਿਨ ਕਹਿ ਪੋਤੇ ਪੁਨ ਹੈ ਤਿਨਹੀ ਦਰਸ਼ਨ ਪਾਇਆ ਸ਼ਲੋਕ ਮਹੱਲਾ ਪਹਿਲਾ ਤ੍ਰਿਗ ਕਿੰਨਾ ਕਾ ਜੀਵਿਆ ਜੇ ਲਿਖ ਲਿਖ ਵੀ ਚਹ ਨਾਉ ਖੇਤੀ ਜਿੰਨਕੀ ਉਜੜੈ ਖਲਵਾੜੇ ਕਿਆ ਖਾਉ ਸੱਚੈ ਸ਼ਰਮੈ ਬਾਹਰੀ ਅੱਗੇ ਲਹਿ ਨਾ ਦਾਦ ਅਕਲ ਇਹ ਨਾ ਆਖੀਐ ਅਕਲ ਗਵਾਈਐ ਬਾਦ ਅਕਲੀ ਸਾਹਿਬ ਸੇਵੀਐ ਅਕਲੀ ਪਾਈਐ ਮਾਨ ਅਕਲੀ ਪੜਕੈ ਬੁੱਝੀਐ ਅਕਲੀ ਕੀ ਚੈਦਾਨ ਨਾਨਕ ਆਖੈ ਰਾਹੋ ਏਹੋ ਹੋਰ ਗੱਲਾਂ ਸ਼ੈਤਾਨ ਮਹੱਲਾ ਦੂਜਾ ਜੈਸਾ ਕਰੈ ਕਹਾਵੇ ਤੈਸਾ ਐਸੀ ਬਣੀ ਜ਼ਰੂਰਤ ਹੋਵਹਿ ਲਿੰਗ ਝਿੰਗ ਨਾ ਹੋਵਹਿ ਐਸੀ ਕਹੀਐ ਸੂਰਤ ਜੋ ਉਸ ਇੱਛੇ ਸੋ ਫਲ ਪਾਏ ਤਾ ਨਾਨਕ ਕਹੀਐ ਮੂਰਤ ਪੌੜੀ ਸਤਗੁਰੇ ਅੰਮ੍ਰਿਤ ਬਿਰਖ ਹੈ ਅੰਮ੍ਰਿਤ ਰਸ ਫਲਿਆ ਜਿਸ ਪ੍ਰਾਪਤ ਸੋ ਲਹੈ ਗੁਰ ਸ਼ਬਦੀ ਮਿਲਿਆ ਸਤਗੁਰ ਕੈ ਭਾਣਾ ਜੋ ਚੱਲੈ ਹਰ ਸੇ ਤੀਰ ਲਿਆ ਜਮ ਕਾਲ ਜੋਹੇ ਨਾ ਸਕਈ ਘਟ ਚਾਨਣ ਬਲਿਆ ਨਾਨਕ ਬਖਸ਼ ਮਲਾਇਨ ਫਿਰ ਗਰਬ ਨਾ ਗਲਿਆ ਸ਼ਲੋਕ ਮਹੱਲਾ ਪਹਿਲਾ ਸੱਚ ਵਰਤ ਸੰਤੋਖ ਤੀਰਤ ਗਿਆਨ ਧਿਆਨ ਇਸਨਾਨ ਦਇਆ ਦੇਵਤਾ ਖਿਮਾ ਜਪ ਮਾਲੀ ਤੇ ਮਾਨਸ ਪ੍ਰਧਾਨ ਜੁਗਤ ਧੋਤੀ ਸੁਰਤ ਚੌਂਕਾ ਤਿਲਕ ਕਰਨੀ ਹੋਏ ਭਾਉ ਭੋਜਨ ਨਾਨਕਾ ਵਿਰਲਾ ਤਾਂ ਕੋਈ ਕੋਈ ਮਹੱਲਾ ਤੀਜਾ ਨੌਮੀ ਨੇਮ ਸੱਚ ਜੇ ਕਰੈ ਕਾਮ ਕ੍ਰੋਧ ਤ੍ਰਿਸ਼ਨਾ ਉਚਰੈ ਦਸਮੀ ਦਸੇ ਦਵਾਰ ਜੇ ਠਾਕੈ ਇਕਾਦਸੀ ਏਕ ਕਰ ਜਾਣੈ ਦਵਾਦਸੀ ਪੰਜ ਵਸਗਤ ਕਰ ਰਾਖੈ ਤਉ ਨਾਨਕ ਮਨ ਮਾਨੈ ਐਸਾ ਵਰਤ ਰਹੀ ਜੈ ਪਾਂਡੇ ਹੋਰ ਬਹੁਤ ਸਿੱਖ ਕਿਆ ਦੀਜੈ ਪੌੜੀ ਪੂਪਤਰਾ ਜੇ ਰੰਗ ਰਾਏ ਸੰਚਹਿ ਬਿਖਮਾਇਆ ਕਰ ਕਰ ਹੀਤ ਵਧਾਏਂਦੇ ਪਰ ਦਰਬ ਚੁਰਾਇਆ ਪੁੱਤਰ ਕਲਤਰ ਨਾ ਵਸਹਿ ਬਹੁ ਪ੍ਰੀਤ ਲਗਾਇਆ ਵੇਖਦਿਆਂ ਹੀ ਮਾਇਆ ਧੋ ਗਈ ਪਛਤਹਿ ਪਛਤਾਇਆ ਜਮਦਰ ਵੱਧੇ ਮਾਰੀਐ ਨਾਨਕ ਹਰ ਭਾਇਆ ਸ਼ਲੋਕ ਮਹੱਲਾ ਪਹਿਲਾ ਗਿਆਨ ਵਿਹੂਣਾ ਗਾਵੇ ਗੀਤ ਭੁੱਖੇ ਮੁੱਲਾ ਘਰੇ ਮਸੀਤ ਮੁਖੱਟੂ ਹੋਏ ਕੈ ਕੰਨ ਪੜਾਈਐ ਫੱਕਰ ਕਰੇ ਹੋਰ ਜਾਤ ਗੁਆਏ ਗੁਰਪੀਰ ਸਦਾਏ ਮੰਗਣ ਜਾਏ ਤਾਂ ਕੈ ਮੂਲ ਨ ਲੱਗੀ ਐ ਪਾਏ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੈ ਸੇ ਮਹੱਲਾ ਪਹਿਲਾ